ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਉਹ ਰਾਜੇ ਨੂੰ ਸੰਤ ਫਕੀਰ ਤੇ ਮੰਗਤਿਆਂ ਤੋਂ ਬੜੀ ਜ਼ਿਆਦਾ ਈਰਖਾ ਸੀ। ਉਹਨੇ ਆਪਣੇ ਸਾਰੇ ਰਾਜ ਦੇ ਵਿੱਚ ਇੱਕ ਐਲਾਨ ਕਰ ਦਿੱਤਾ ਕਿ ਜੇਕਰ ਮੈਨੂੰ ਕੋਈ ਆਪਣੇ ਨਗਰ ਦੇ ਵਿੱਚ ਕੋਈ ਵੀ ਮੰਗਤਾ ਦਿਖਿਆ ਜਾਂ ਆਪਣੇ ਘਰਾਂ ਦੇ ਵਿੱਚੋਂ ਕੋਈ ਵੀ ਉਹਨਾਂ ਨੂੰ ਖੈਰ ਪਾਉਂਦਾ ਜਾਂ ਸੰਤ ਫਕੀਰਾਂ ਦੇ ਨਾਲ ਵਾਰਤਾਲਾਪ ਕਰਦੇ ਹੋਏ ਦਿਖ ਗਿਆ, ਤਾਂ ਮੈਂ ਉਹਦੇ ਸਰੀਰ ਦੇ ਉੱਥੇ ਹੀ ਟੋਟੇ-ਟੋਟੇ ਕਰ ਦੇਵਾਂਗਾ। ਇਹ ਚਾਰੇ ਪਾਸੇ ਡੰਕਾ ਫੈਲਾ ਦਿੱਤਾ ਗਿਆ। ਹੁਣ ਕਿਸੇ ਦੇ ਦਰ ਤੇ ਕੋਈ ਮੰਗਣ ਆਉਂਦਾ ਤੇ ਲੋਕੀ ਉਹਨੂੰ ਦੇਖ ਕੇ ਪਹਿਲਾਂ ਹੀ ਬੂਹੇ ਬੰਦ ਕਰ ਲੈਂਦੇ। ਜੇਕਰ ਕੋਈ ਸੰਤ ਫਕੀਰ ਆਉਂਦਾ ਤਾਂ ਉਹਨੂੰ ਦੇਖ ਕੇ ਵੀ ਲੋਕੀ ਛੇਤੀ ਨਾਲ ਆਪਣੇ ਦਰ ਭੇੜ ਲੈਂਦੇ। ਕਹਿੰਦੇ ਇਸ ਤਰ੍ਹਾਂ ਦਾ ਹਰ ਪਾਸੇ ਮਾਹੌਲ ਹੋ ਗਿਆ ਸੀ। ਕਹਿੰਦੇ ਇੱਕ ਦਿਨ ਨਾ ਇੱਕ ਸੰਤ ਫਕੀਰ ਸਾਰੇ ਨਗਰ ਦੇ ਵਿੱਚੋਂ ਮੰਗਦੇ ਹੋਏ ਲੰਘਿਆ, ਪਰ ਕਿਸੇ ਨੇ ਵੀ ਉਹਨੂੰ ਕੁਝ ਨਾ ਦਿੱਤਾ। ਕਹਿੰਦੇ ਸੰਤ ਫਕੀਰ ਲੰਘਦੇ ਲੰਘਦੇ ਨਾ ਨਗਰ ਤੋਂ ਬਾਹਰ ਗਏ। ਨਗਰ ਤੋਂ ਬਾਹਰ ਇੱਕ ਕੁਟੀਆ ਬਣੀ ਹੋਈ ਸੀ। ਕਹਿੰਦੇ ਉਹ ਕੁਟੀਆ ਦੇ ਵਿੱਚ ਇੱਕ ਬੀਬੀ ਇਕੱਲੇ ਹੀ ਰਿਹਾ ਕਰਦੀ ਸੀ। ਸੰਤ ਫਕੀਰ ਨੇ ਜਾ ਕੇ ਤੇ ਦਰ ਖੜਕਾਇਆ, ਕਿਹਾ, ਮਾਈ ਕੁਝ ਖਾਣ ਨੂੰ ਦੇ। ਅੱਗੋਂ ਉਹਨੇ ਕਿਹਾ ਵੀ ਮੈਂ ਖਾਣ ਨੂੰ ਨਹੀਂ ਦੇ ਸਕਦੀ। ਸਾਡੇ ਨਗਰ ਦੇ ਰਾਜੇ ਨੇ ਐਲਾਨ ਕੀਤਾ ਹੈ ਕਿ ਜੇਕਰ ਤੁਸੀਂ ਕਿਸੇ ਸੰਤ ਫਕੀਰ ਜਾਂ ਕਿਸੇ ਮੰਗਤੇ ਨੂੰ ਕੁਝ ਵੀ ਦਿੱਤਾ ਤੇ ਤੁਹਾਡੇ ਸਰੀਰ ਦੇ ਉਹੀ ਅੰਗ ਮੈਂ ਤੁਹਾਡੇ ਨਾਲ ਵੱਖ ਕਰ ਦਾਂਗਾ ਜਿਸ ਦੇ ਨਾਲ ਤੁਸੀਂ ਕਿਸੇ ਦੀ ਮਦਦ ਕਰੋਗੇ। ਸੰਤ ਫਕੀਰ ਨੇ ਕਿਹਾ, ਬੀਬਾ ਪਰਮਾਤਮਾ ਸਭ ਦੇਖਦਾ ਪਿਆ, ਅੱਜ ਤੂੰ ਮੇਰੀ ਮਦਦ ਕਰ, ਪਰਮਾਤਮਾ ਕੱਲ੍ਹ ਨੂੰ ਤੇਰੀ ਮਦਦ ਕਰੇਗਾ। ਕਹਿੰਦੇ ਜਦੋਂ ਸੰਤ ਫਕੀਰ ਨੇ ਇਹ ਗੱਲ ਕਹੀ ਨਾ ਤਾਂ ਬੀਬੀ ਨੂੰ ਤਰਸ ਆ ਗਿਆ। ਉਹ ਅੰਦਰ ਗਈ, ਦੋ ਪ੍ਰਸ਼ਾਦੇ ਲਿਆ, ਜੋ ਵੀ ਘਰ ਬਣਿਆ ਸੀ ਉੱਤੇ ਰੱਖ ਤੇ ਦੇ ਦਿੱਤਾ। ਕਹਿੰਦੇ ਉਹ ਬੀਬੀ ਨੂੰ ਪ੍ਰਸ਼ਾਦਾ ਦਿੰਦੇ ਹੋਏ ਕਿਸੇ ਨੇ ਦੇਖ ਲਿਆ। ਕਹਿੰਦੇ ਉਹਨਾਂ ਜਾ ਕੇ ਨਗਰ 'ਚ ਦੱਸ ਦਿੱਤਾ। ਐਵੇਂ ਗੱਲ ਹੌਲੀ ਹੌਲੀ ਅਗਾਂਹ ਜਾਂਦੀ ਜਾਂਦੀ ਤੇ ਰਾਜੇ ਦੇ ਕੋਲ ਪਹੁੰਚ ਗਈ। ਕਹਿੰਦੇ ਰਾਜੇ ਨੂੰ ਜਦੋਂ ਇਹ ਗੱਲ ਪਤਾ ਲੱਗੀ ਤੇ ਰਾਜੇ ਨੇ ਕਿਹਾ ਵੀ ਜਿਹੜੇ ਹੱਥਾਂ ਨਾਲ ਉਹਨੇ ਦਾਨ ਕੀਤਾ ਨਾ, ਉਹੀ ਉਹਦੇ ਹੱਥ ਉਸਦੇ ਸਰੀਰ ਤੋਂ ਵੱਖ ਕਰ ਦਿਓ। ਕਹਿੰਦੇ ਸੈਨਿਕ ਆਏ, ਉਹਦੇ ਦੋਵੇਂ ਹੱਥ ਉਹਦੇ ਸਰੀਰ ਤੋਂ ਵੱਖ ਕਰਕੇ ਤੇ ਚਲੇ ਗਏ। ਬੀਬੀ ਬੜਾ ਰੋਈ ਕੁਰਲਾਈ ਤੇ ਕਹਿੰਦੇ ਉਵੇਂ ਉਹ ਪੱਟੀਆਂ ਬੰਨ੍ਹ ਕੇ ਤੇ ਉੱਥੇ ਆਪਣਾ ਜੀਵਨ ਬਤੀਤ ਕਰਨ ਲੱਗੀ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ। ਕਹਿੰਦੇ ਉਹ ਰਾਜਾ ਚਾਹੁੰਦਾ ਸੀ ਵੀ ਇਸ ਜਿਹੜਾ ਦੁਨੀਆ ਦੀ ਸਭ ਤੋਂ ਜੋ ਜਵਾਨ ਤੇ ਸੋਹਣੀ ਕੁੜੀ ਹੋਵੇ ਨਾ, ਬੀਬੀ ਹੋਵੇ, ਮੈਂ ਉਸ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਕਹਿੰਦੇ ਉਹਦੀ ਮਾਂ ਨਾ ਆਉਣ ਵਾਲਾ ਭਵਿੱਖ ਚੰਗੀ ਤਰ੍ਹਾਂ ਦੇਖ ਸਕਦੀ ਸੀ ਵੀ ਅੱਜ ਤੋਂ ਦੋ ਦਿਨ ਜਾਂ ਚਾਰ ਦਿਨ ਉਹ ਪਹਿਲਾਂ ਵਾਲਾ ਭਵਿੱਖ ਚੰਗੀ ਤਰ੍ਹਾਂ ਦੇਖ ਸਕਦੀ ਸੀ, ਜਾਂ ਕਹਿ ਲਓ ਵੀ ਆਪਣੇ ਘਰ ਬੈਠੇ ਹੀ ਦੁਨੀਆ ਦਾ ਕੋਨਾ-ਕੋਨਾ ਉਹ ਦੇਖ ਸਕਦੀ ਸੀ। ਉਹ ਆਪਣੀ ਮਾਂ ਦੇ ਕੋਲ ਗਿਆ, ਕਿਹਾ ਮੈਂ ਇਸ ਧਰਤ ਦੇ ਸਭ ਤੋਂ ਸੋਹਣੀ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹਦੀ ਮਾਂ ਨੇ ਕਿਹਾ, ਦੇਖ ਤੂੰ ਵਿਆਹ ਤਾਂ ਕਰਾ, ਪਰ ਉਹਦੇ ਵਿੱਚ ਇੱਕ ਹੀਨ ਹੈ, ਭਾਵ ਉਹਦੇ ਸਰੀਰ ਦੇ ਉਹਦੇ ਹੱਥ ਨਹੀਂ ਹੈਗੇ, ਤੇ ਤੂੰ ਦੇਖ ਲੈ। ਕਹਿੰਦਾ ਕੋਈ ਨਾ, ਮੈਂ ਉਸ ਦੇ ਨਾਲ ਵਿਆਹ ਕਰਾਵਾਂਗਾ।
ਹੁਣ ਇਹ ਉਹੀ ਬੀਬੀ ਸੀ ਜਿਸ ਦੇ ਇਸਨੇ ਹੱਥ ਅਲੱਗ ਕਰਵਾਏ ਸੀ। ਕਹਿੰਦੇ ਰਾਜਾ ਗਿਆ ਤੇ ਉਸ ਨੂੰ ਵਿਆਹ ਕੇ ਤੇ ਘਰ ਲੈ ਆਇਆ। ਕਹਿੰਦੇ ਰਾਜੇ ਨੇ ਉਸ ਦਾ ਬੜਾ ਆਦਰ ਸਤਿਕਾਰ ਕਰਿਆ ਕਰਨਾ। ਇਹ ਦੇਖ ਕੇ ਬਾਕੀ ਰਾਣੀਆਂ ਨੇ ਬੜਾ ਜ਼ਿਆਦਾ ਉਸ ਤੋਂ ਈਰਖਾ ਕਰਿਆ ਕਰਨੀ ਵੀ ਅਸੀਂ ਇਸ ਤੋਂ ਪਹਿਲਾਂ ਆਈਆਂ ਸੀ, ਸਾਡੇ ਨਾਲ ਇੰਨਾ ਸਤਿਕਾਰ ਤੇ ਪਿਆਰ ਨਹੀਂ ਕੀਤਾ ਜਾਂਦਾ ਜਿੰਨਾ ਇਸ ਦੇ ਨਾਲ ਕੀਤਾ ਜਾਂਦਾ। ਕਹਿੰਦੇ ਉਹਨਾਂ ਕੋਈ ਨਾ ਕੋਈ ਵਿਉਂਤ ਬਣਾ ਕੇ ਤੇ ਉਸ ਰਾਣੀ ਦੇ ਨਾਲ ਵੀ ਇਹਦੇ ਨਾਲ ਈਰਖਾ ਵਾਲਾ ਵਿਵਹਾਰ ਕੀਤਾ ਜਾਵੇ। ਕਹਿੰਦੇ ਕੁਝ ਨਾ ਕੁਝ ਕਰਨਾ, ਪਰ ਹਮੇਸ਼ਾ ਉਸ ਦੇ ਵਿੱਚ ਉਹਨਾਂ ਸਫਲ ਨਾ ਹੋ ਪਾਇਆ ਕਰਨਾ। ਇੱਕ ਸਮਾਂ ਆਇਆ ਤੇ ਕਹਿੰਦੇ ਉਹ ਰਾਜੇ ਦਾ ਕਿਸੇ ਦੂਸਰੇ ਦੇਸ਼ ਦੇ ਨਾਲ ਯੁੱਧ ਛਿੜ ਗਿਆ। ਰਾਜਾ ਆਪਣੀ ਜਿੰਨੇ ਵੀ ਸੈਨਿਕ ਸੀ ਲੈ ਕੇ ਤੇ ਉੱਥੇ ਚਲਾ ਗਿਆ। ਕਹਿੰਦੇ ਪਿੱਛੋਂ ਉਸ ਰਾਣੀ ਜਿਹਦੇ ਹੱਥ ਨਹੀਂ ਸਨ, ਉਹਦੇ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਰਾਣੀਆਂ ਨੇ ਕਿਹਾ ਵੀ ਇਸ ਤੋਂ ਚੰਗਾ ਹੋਰ ਮੌਕਾ ਤਾਂ ਕੋਈ ਹੋ ਹੀ ਨਹੀਂ ਸਕਦਾ। ਉਹ ਰਾਣੀਆਂ ਨੇ ਇੱਕ ਖੱਤ ਦੇ ਵਿੱਚ ਲਿਖ ਕੇ ਭੇਜਿਆ ਵੀ ਰਾਜਾ, ਤੇਰੀ ਰਾਣੀ ਬਦਕਾਰ ਹੈ ਤੇ ਉਸੇ ਦਾ ਇਹ ਪੁੱਤਰ ਹੈ। ਦੇਖ ਤੂੰ ਇੰਨਾ ਇੱਜ਼ਤ ਤੇ ਸਤਿਕਾਰ ਦਿੱਤਾ, ਪਰ ਇਸ ਨੇ ਉਸਦਾ ਕੀ ਨਤੀਜਾ ਦਿੱਤਾ। ਰਾਜੇ ਦੇ ਕੋਲ ਜਦੋਂ ਉਹ ਚਿੱਠੀ ਪੱਤਰ ਪਹੁੰਚਿਆ ਤੇ ਰਾਜੇ ਨੇ ਖੱਤ ਦੇ ਜਵਾਬ 'ਚ ਲਿਖ ਕੇ ਭੇਜਿਆ ਕਿ ਉਹਦੇ ਗਲ 'ਚ ਇੱਕ ਚੁੰਨੀ ਪਾ ਕੇ ਤੇ ਉਸੇ ਦਾ ਪੁੱਤ ਉਹਦੇ 'ਚ ਪਾ ਕੇ ਤੇ ਉਹਨੂੰ ਦੂਰ ਦਰਾਡੇ ਛੱਡ ਕੇ ਤੇ ਆ ਜਾਓ। ਜਦੋਂ ਖੱਤ ਦਾ ਜਵਾਬ ਆਇਆ ਤੇ ਸੈਨਿਕਾਂ ਨੇ ਉਵੇਂ ਹੀ ਉਹਦੇ ਗਲ 'ਚ ਚੁੰਨੀ ਪਾਈ ਤੇ ਉਹਦੇ ਪੁੱਤ ਨੂੰ ਉਸ ਚੁੰਨੀ ਦੇ ਵਿੱਚ ਪਾ ਦਿੱਤਾ ਤੇ ਉਹਨੂੰ ਦੂਰ ਦਰਾਡੇ ਇੱਕ ਜੰਗਲ ਦੇ ਵਿੱਚ ਛੱਡ ਕੇ ਆ ਗਏ। ਕਹਿੰਦੇ ਉਹ ਬੀਬੀ ਸਵੇਰ ਦੀ ਤੁਰੀ ਜਾਵੇ, ਕਿਉਂਕਿ ਉਹਨੂੰ ਪਹਿਲਾਂ ਵੀ ਤੋਰ ਕੇ ਲਗੇ ਸੀ। ਹੁਣ ਜੰਗਲ ਪਾਰ ਕਰਦੇ ਕਰਦੇ ਬੜੀ ਦੂਰ ਪਹੁੰਚ ਗਈ। ਕਹਿੰਦੇ ਹੱਥ ਤਾਂ ਹੈ ਨਹੀਂ ਸੀ ਖਾਣ ਨੂੰ, ਹੁਣ ਉਹਨੂੰ ਬੜੀ ਜ਼ਿਆਦਾ ਭੁੱਖ ਲੱਗੀ। ਉਹਨੂੰ ਆਸੇ-ਪਾਸੇ ਕੁਝ ਨਹੀਂ ਸੀ ਦਿਸਦਾ ਪਿਆ, ਨਾ ਹੀ ਕਿਸੇ ਰੁੱਖ ਦੇ ਉੱਤੇ ਕੋਈ ਫਲ ਸੀ। ਕਹਿੰਦੇ ਅੱਗੇ ਗਈ ਤੇ ਇੱਕ ਦਰਿਆ ਵਹਿੰਦਾ ਪਿਆ ਸੀ। ਸੋਚਿਆ ਕੋਲ ਜਾ ਕੇ ਤੇ ਪਾਣੀ ਹੀ ਪੀ ਲਵਾਂ, ਨਾਲੇ ਆਪਣੇ ਪੁੱਤ ਨੂੰ ਇਹਦੇ ਇਹਦੇ ਮੂੰਹ 'ਚ ਵੀ ਕੁਝ ਪਾ ਦੇਵਾਂ। ਕਹਿੰਦੇ ਕੋਲ ਜਾ ਕੇ ਥੱਲੇ ਉੜ ਕੇ ਤੇ ਪਾਣੀ ਪੀਣ ਲੱਗਦੀ ਏ। ਜਦੋਂ ਪਾਣੀ ਪੀਣ ਲੱਗਦੀ ਏ ਤੇ ਜਿਹੜਾ ਬੱਚਾ ਚੁੰਨੀ ਦੇ ਵਿੱਚ ਉਹਨੇ ਝੋਲੀ ਬਣਾ ਕੇ ਪਾਇਆ ਹੋਇਆ ਸੀ, ਕਹਿੰਦੇ ਉਹ ਬੱਚਾ ਵਿੱਚ ਪਾਣੀ ਦੇ ਰੁੜ ਗਿਆ। ਕਹਿੰਦੇ ਜਦੋਂ ਵਿੱਚ ਬੱਚਾ ਰੁੜ ਗਿਆ ਤੇ ਉੱਥੇ ਰੋਣ ਤੇ ਕੁਰਲਾਉਣ ਲੱਗ ਗਈ। ਹੁਣ ਉਹਨੂੰ ਪਿਆਸ ਭੁੱਖ ਕਿਸੇ ਪਾਸੇ ਧਿਆਨ ਨਹੀਂ ਸੀ। ਬੱਚਾ ਵਿੱਚ ਰੁੜ ਗਿਆ ਤੇ ਹੁਣ ਉਸੇ ਪਾਸੇ ਉਹ ਕਲਪੀ ਜਾਂਦੀ ਸੀ। ਕਹਿੰਦੇ ਰੋ ਰੋ ਕੇ ਉੱਥੇ ਹੱਫ ਕੇ ਤੇ ਉੱਥੇ ਡਿੱਗੀ ਪਈ ਸੀ। ਕਹਿੰਦੇ ਜਦੋਂ ਹੱਫ ਕੇ ਉੱਥੇ ਥੱਲੇ ਉਹਨੇ ਆਪਣਾ ਸਿਰ ਲਾਇਆ ਹੋਇਆ ਸੀ ਨਾ, ਕੋਈ ਪਿੱਛੋਂ ਆ ਕੇ ਉਹਦੇ ਮੋਢਿਆਂ ਦੇ ਉੱਤੇ ਕਿਸੇ ਨੇ ਹੱਥ ਧਰਿਆ। ਉਹ ਇੱਕੋ ਦਮ ਖੜੀ ਹੋਈ। ਉਹਨਾਂ ਪੁੱਛਿਆ, ਬੀਬਾ ਤੂੰ ਕਿਉਂ ਰੋਈ ਜਾਂਦੀ ਏ? ਇਹ ਵੀਰਾਨ ਜੰਗਲ ਏ ਤੇ ਇੱਥੇ ਨਾ ਬੰਦਾ ਨਾ ਬੰਦੇ ਦੀ ਜਾਤ, ਤੇ ਤੂੰ ਇੱਥੇ ਕੀ ਕਰਦੀ ਪਈ ਏ? ਉਹਨੇ ਦੱਸਿਆ ਵੀ ਐਵੇਂ ਰਾਜੇ ਦੇ ਨਾਲ ਮੇਰਾ ਵਿਆਹ ਹੋਇਆ ਸੀ ਤੇ ਰਾਜਾ ਅੱਜ ਮੈਨੂੰ ਇੱਥੇ ਜੰਗਲਾਂ 'ਚ ਧੱਕੇ ਖਾਣ ਨੂੰ ਤੇ ਛੱਡ ਗਿਆ। ਮੈਂ ਇੱਥੇ ਪਾਣੀ ਪੀਣ ਲਈ ਆਈ ਸੀ, ਮੇਰੇ ਹੱਥ ਨਹੀਂ ਹੈਗੇ ਤੇ ਮੇਰਾ ਜਿਹੜਾ ਪੁੱਤ ਆ ਉਹ ਮੈਂ ਪਾਣੀ ਪੀਣ ਲੱਗੀ ਤੇ ਜਿਹੜਾ ਦਰਿਆ ਸੀ ਇਹਦੇ ਵਹਾਅ ਦੇ ਨਾਲ ਵਹਿ ਕੇ ਤੇ ਵਿੱਚ ਚਲਾ ਗਿਆ। ਇੱਕੋ ਇੱਕ ਮੇਰਾ ਸਹਾਰਾ ਸੀ ਤੇ ਉਹ ਵੀ ਇਸ ਦਰਿਆ ਦੇ ਵਿੱਚ ਵਹਿ ਗਿਆ ਤੇ ਇੱਥੇ ਬੈਠ ਕੇ ਆਪਣੇ ਕਰਮਾਂ ਨੂੰ ਮੈਂ ਰੋਂਦੀ ਹਾਂ। ਪਤਾ ਨਹੀਂ ਮੈਂ ਕਿਹੜਾ ਪਾਪ ਕੀਤਾ ਜਿਸ ਦੀ ਇਹ ਸਜ਼ਾ ਮਿਲਦੀ ਪਈ ਹੈ।
ਜਦੋਂ ਉਹ ਐਵੇਂ ਗੱਲਾਂ ਕਰਨ ਲੱਗੀ ਤੇ ਉਹਦੇ ਵਿੱਚੋਂ ਇੱਕ ਜਣੇ ਨੇ ਪਾਣੀ ਦੇ ਵਿੱਚ ਹੱਥ ਪਾਇਆ ਤੇ ਉਹਦਾ ਪੁੱਤ ਨਾ ਉਹਦੇ ਹੱਥ ਵਿੱਚ ਸੀ, ਉਹਦੀ ਝੋਲੀ ਵਿੱਚ ਸੀ। ਕਿਹਾ, ਬੀਬਾ, ਇਹੀ ਆ ਤੇਰਾ ਪੁੱਤ? ਕਹਿੰਦੀ, ਹਾਂ, ਇਹੀ ਆ ਮੇਰਾ ਪੁੱਤ। ਉਹ ਬੜਾ ਜ਼ਿਆਦਾ ਖੁਸ਼ ਹੋਈ, ਜਿਵੇਂ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਹੋਵੇ। ਕੁਝ ਸਮੇਂ ਬਾਅਦ ਉਹਦੇ ਹੱਥਾਂ ਦੇ ਉੱਤੇ ਹੱਥ ਰੱਖਿਆ ਤਾਂ ਦੋਨੋਂ ਹੱਥ ਸਹੀ ਸਲਾਮਤ ਹੋ ਗਏ। ਉਹਨੇ ਆਪਣੀ ਝੋਲੀ ਦੇ ਵਿੱਚ ਪੁੱਤ ਨੂੰ ਚੁੱਕਿਆ ਤੇ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਕਿੰਨਾ ਸਮਾਂ ਆਪਣੇ ਪੁੱਤ ਨੂੰ ਲਾਡ ਲਡਾਉਂਦੀ ਰਹੀ। ਉਹ ਦੋਵੇਂ ਜਣੇ ਕਹਿੰਦੇ, ਬੀਬਾ, ਤੂੰ ਇਹ ਨਹੀਂ ਪੁੱਛੇਂਗੀ ਵੀ ਅਸੀਂ ਦੋਵੇਂ ਕੌਣ ਆ ਤੇ ਇੱਥੇ ਤੇਰੇ ਕੋਲ ਕਿਉਂ ਆਏ? ਉਹ ਕਹਿੰਦੀ, ਮਾਫ ਕਰਿਓ, ਮੈਂ ਤੇ ਆਪਣੀ ਖੁਸ਼ੀ ਵਿੱਚ ਭੁੱਲ ਹੀ ਗਈ। ਕਹਿੰਦੀ, ਦੱਸੋ ਤੁਸੀਂ ਦੋਵੇਂ ਕੌਣ ਹੋ ਤੇ ਇੱਥੇ ਕਿਵੇਂ ਆਏ? ਕਿਹਾ, ਬੀਬੀ, ਅਸੀਂ ਉਹੀ ਦੋ ਰੋਟੀਆਂ ਵਾਂ ਜੋ ਤੂੰ ਸੰਤ ਫਕੀਰ ਨੂੰ ਦਿੱਤੀਆਂ ਸੀ ਤੇ ਉਹਦੇ ਬਦਲੇ ਅੱਜ ਤੇਰਾ ਪੁੱਤ ਤੈਨੂੰ ਵਾਪਸ ਕਰਕੇ ਚੱਲੇ ਆ ਤੇ ਨਾਲੇ ਤੇਰੇ ਹੱਥ ਤੈਨੂੰ ਵਾਪਸ ਕਰਕੇ ਚੱਲੇ ਆ। ਸਾਡੇ ਕਰਕੇ ਤੇਰੇ ਹੱਥ ਗਏ ਤੇ ਅੱਜ ਤੈਨੂੰ ਤੇਰਾ ਪੁੱਤ ਤੇ ਤੇਰੇ ਹੱਥ ਵਾਪਸ ਕਰਕੇ ਚੱਲੇ ਆ। ਕਿਹਾ, ਇਹ ਦਰਿਆ ਪਾਰ ਕੇ ਪਾਰ ਕਰਕੇ ਨਾ ਅੱਗੇ ਜਾਵੀਂ, ਅੱਗੇ ਇੱਕ ਸਲਤਨਤ ਹੋਵੇਗੀ, ਉਹ ਸਲਤਨਤ ਦੀ ਤੂੰ ਰਾਣੀ ਹੋਵੇਂਗੀ, ਤੈਨੂੰ ਇਹ ਦੋ ਰੋਟੀਆਂ ਬਦਲੇ ਇਹ ਸਾਰਾ ਕੁਝ ਮਿਲਿਆ। ਇਹ ਕਹਿ ਕੇ ਤੇ ਉਹ ਦੋਵੇਂ ਉੱਥੋਂ ਚਲੇ ਗਏ। ਬੀਬੀ ਅੱਗੇ ਦਰਿਆ ਪਾਰ ਕਰਕੇ ਜਾਂਦੀ ਹੈ। ਅੱਗੇ ਬੜਾ ਵੱਡਾ ਮਹਿਲ ਤੇ ਬੜੀ ਵੱਡੀ ਸਲਤਨਤ ਹੁੰਦੀ ਹੈ। ਉਹ ਉੱਥੋਂ ਦੀ ਰਾਣੀ ਬਣ ਕੇ ਤੇ ਰਾਜ ਕਰਦੀ ਹੈ। ਸਭ ਨੂੰ ਪਿਆਰ ਨੇਕ ਦਿਲੀ ਦਾ ਹਮੇਸ਼ਾ ਹੋਕਾ ਦਿਆ ਕਰਦੀ ਹੈ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੋ ਮਨੁੱਖ ਦਾਨ ਪੁੰਨ ਕਰਦਾ ਹੈ, ਉਹਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਪੁੰਨ ਹੀ ਇਕੱਠੇ ਹੁੰਦੇ ਨੇ। ਆਉਣ ਵਾਲੀਆਂ ਮੁਸ਼ਕਿਲਾਂ ਫਿਰ ਵੱਡੀ ਸਾਰੀ ਜਿਹੜਾ ਕਹਿ ਲਓ ਵੀ ਜੇ ਉਹਨਾਂ ਸੂਲੀ ਵੀ ਹੋਏ ਨਾ, ਉਹ ਨਿੱਕੀ ਜਿਹੀ ਸੂਲ ਬਣ ਕੇ ਤੇ ਉਹਦੀ ਜ਼ਿੰਦਗੀ ਦੇ ਵਿੱਚੋਂ ਚਲੀ ਜਾਂਦੀ ਹੈ। ਜੇਕਰ ਤੁਹਾਨੂੰ ਐਵੇਂ ਲੱਗਦਾ ਹੈ ਕਿ ਜ਼ਿੰਦਗੀ 'ਚ ਬੜੀਆਂ ਜ਼ਿਆਦੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਨੇ, ਤਾਂ ਦਾਨ ਪੁੰਨ ਜ਼ਰੂਰ ਕਰਿਆ ਕਰੋ, ਕਿਉਂਕਿ ਕਿਸੇ ਦੀ ਅਸੀਸ ਤੁਹਾਡੇ ਜਨਮਾਂ ਜਨਮਾਂ ਦੇ ਜਿਹੜੇ ਦੁੱਖ ਆ ਉਹ ਕੱਟ ਦੇਵੇਗੀ। ਫਿਰ ਨਵੇਂ ਸਾਲ ਦੀ ਸ਼ੁਰੂਆਤ ਦਾਨ ਪੁੰਨ ਤੋਂ ਆਰੰਭ ਕਰੀਏ।